ਜੀ ਸਤਿ ਸ਼੍ਰੀ ਅਕਾਲ ਦੋਸਤੋ। ਸੋ ਕਿਸਾਨ ਮੇਲਾ ਲੁਧਿਆਣੇ ਵਿਖੇ ਆਏ ਹੋਏ ਸੀਗੇ ਤੇ ਇੱਥੇ ਨਾ ਇੱਕ ਇਹਨਾਂ ਨੇ ਮਾਡਲ ਲਾਇਆ ਹੋਇਆ ਬਹੁਤ ਵਧੀਆ, ਤੇ ਆਪਾਂ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਵੀ ਜਿਹੜੀਆਂ ਆਪਣੇ ਕੋਲੇ ਨਸਲਾਂ ਨੇ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਫਾਰਮਰ ਭਰਾ ਆਪਣੇ ਰੱਖਦੇ ਆ ਨਾ, ਤੇ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਜਿਵੇਂ ਇਹ ਸਭ ਤੋਂ ਪਹਿਲਾਂ ਇਹਨਾਂ ਨੇ ਐਚ ਐਫ ਆ ਜਿਹੜੀ, ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ, ਇਹਦਾ ਜਿਹੜਾ ਜਨਮ ਸਥਾਨ ਹੈ ਉਹ ਉੱਤਰੀ ਨੀਦਰਲੈਂਡ ਤੇ ਉੱਤਰੀ ਹਾਲੈਂਡ ਅਤੇ ਪੱਛਮੀ ਫਰੀਜ਼ਲੈਂਡ। ਰੰਗ ਇਹਦਾ ਹੋਊਗਾ ਕਾਲਾ ਚਿੱਟਾ ਜਾਂ ਲਾਲ ਚਿੱਟਾ, ਸਰੀਰ ਭਾਰਾ, ਵੇਲ ਲੰਮੀ, ਆਕਾਰ ਵੱਡਾ, ਸਿਰ ਲੰਬਾ ਪਤਲਾ ਤੇ ਸਿੱਧਾ, ਲੇਵੇ ਦਾ ਆਕਾਰ ਵੱਡਾ, ਅਗਾਂਹ ਤੇ ਪਿਛਾਂਹ ਨੂੰ ਵਧਿਆ ਹੋਇਆ, ਰੀੜ੍ਹ ਦੀ ਹੱਡੀ ਸਿੱਧੀ, ਪ੍ਰਤੀ ਸੂਆ ਸੱਤ ਹਜ਼ਾਰ ਲੀਟਰ, ਫੈਟ ਤਿੰਨ ਪੁਆਇੰਟ ਪੰਜ ਹੁੰਦੀ ਆ। ਇਹ ਦੋਸਤੋ ਇਸ ਦੀ ਜਿਹੜੀ ਗਾਂ ਦੀ ਨਿਸ਼ਾਨੀ ਹੈ ਤੇ ਇਹਦੇ ਬਾਰੇ ਇਹ ਜਾਣਕਾਰੀ ਹੈ। ਤੇ ਅੱਗੇ ਆ ਜਾਂਦੀ ਜਿਵੇਂ ਜਰਸੀ ਹੈ ਨਾ, ਜਰਸੀ ਬਾਰੇ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ ਇੱਥੇ। ਤੇ ਇਹਦਾ ਜਿਹੜਾ ਜਨਮ ਸਥਾਨ ਆ ਉਹ ਜਰਸੀ ਟਾਪੂ ਇੰਗਲੈਂਡ। ਕੱਦ ਇਹਦਾ ਛੋਟਾ, ਰੰਗ ਹਰਨੋਟਾ ਭੂਰੇ ਅਤੇ ਲਾਲ ਰੰਗ ਦੇ ਚਟਾਕ, ਸਰੀਰ ਦਾ ਆਕਾਰ ਛੋਟਾ ਤੇ ਗੁੰਦਵਾ, ਸਿੰਗਾਂ ਦਾ ਰੰਗ ਪੀਲਾ, ਸਿਰਿਆ ਸਿਰਿਆਂ ਤੋਂ ਇਹ ਕਾਲਾ, ਸਿਰ ਛੋਟਾ, ਮੱਥਾ ਵਧੇਰੇ ਚੌੜਾ ਤੇ ਅੱਖਾਂ ਉੱਭਰੀਆਂ ਹੋਈਆਂ। ਸੂਏ ਦਾ ਦੁੱਧ ਜਿਹੜਾ ਇਹਨਾਂ ਨੇ ਲਿਖਿਆ ਹੋਇਆ ਹੈਗਾ ਪੰਤਾਲੀ ਸੌ ਲੀਟਰ, ਫੈਟ ਇਹਦੀ ਹੁੰਦੀ ਹੈ ਜਿਹੜੀ ਪੰਜ ਪ੍ਰਤੀਸ਼ਤ ਆ ਜਰਸੀ ਦੀ, ਠੀਕ ਹੈ ਜੀ। ਇਹ ਜਰਸੀ ਬਾਰੇ ਜਾਣਕਾਰੀ ਹੈ। ਫਿਰ ਆ ਜਾਂਦੀ ਹੈ ਸਾਹੀਵਾਲ, ਕੁਛ ਭਰਾ ਸਾਹੀਵਾਲ ਗਾਂ ਰੱਖਦੇ ਆ। ਇਹਦੇ ਬਾਰੇ ਹੈਗਾ ਜਨਮ ਸਥਾਨ ਇਹਦਾ ਮਿੰਟ ਗੁਮਰੀ ਪਾਕਿਸਤਾਨ ਤੋਂ ਆਈ ਹੈ ਜੀ ਇਹ ਜਿਹੜੀ ਸਾਹੀਵਾਲ ਗਾਂ ਗੀ ਨਾ। ਰੰਗ ਇਹਦਾ ਲਾਲ ਭੂਰਾ, ਕੱਦ ਦਰਮਿਆਨਾ, ਲੱਤਾਂ ਛੋਟੀਆਂ, ਚਮੜੀ ਢਿੱਲੀ, ਪੂਛ ਲੰਮੀ, ਸੂਈ ਦਾ ਦੁੱਧ ਦੋ ਹਜ਼ਾਰ ਲੀਟਰ। ਇਹ ਹੈਗੀ ਹੈ ਜੀ ਜਾਣਕਾਰੀ ਆਪਣੀ ਸਾਹੀਵਾਲ ਗਾਂ ਬਾਰੇ ਹਨਾ। ਤੇ ਜਰਸੀ ਹੋ ਗਈ, ਐਚ ਐਫ ਤੇ ਸਾਹੀਵਾਲ। ਅੱਗੇ ਤੁਹਾਨੂੰ ਆਪਾਂ ਦੱਸਦੇ ਹਾਂ ਮੁਰਾ, ਜਿਹੜੀ ਮੁਰਾ ਮੱਝ ਆਪਣੇ ਆਮ ਆ ਜਿਹੜੀ ਉਹ ਹੁਣ ਕਿਸਾਨ ਭਰਾ ਇਹਨਾਂ ਵੱਲ ਜ਼ਿਆਦਾ ਹੋਇਆ ਮੁਰਾ ਵੱਲ। ਇਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦਿੰਦਾ ਗਾ ਕੀ ਇਹਦੇ ਬਾਰੇ ਲਿਖਿਆ। ਇਹਦਾ ਜਿਹੜਾ ਜਨਮ ਸਥਾਨ ਉਹ ਹਰਿਆਣਾ ਰੋਹਤਕ ਤੇ ਹਿਸਾਰ, ਇੱਥੇ ਇਹਦਾ ਜਿਹੜਾ ਜਨਮ ਸਥਾਨ ਹੋਇਆ। ਤਾਂਹੀਓ ਤਾਂ ਆਪਣੇ ਹਰਿਆਣੇ ਵਾਲੇ ਜਿਹੜੇ ਵੀਰ ਭਰਾ ਉਹ ਇਸ ਨਸਲ ਦੇ ਵਿੱਚ ਬਹੁਤ ਅੱਗੇ ਲੰਘ ਗਏ ਆ। ਜਨਮ ਸਥਾਨ ਹਰਿਆਣਾ ਰੋਹਤਕ ਹਿਸਾਰ, ਰੰਗ ਕਾਲਾ, ਸਿੰਗ ਛੋਟੇ ਤੇ ਖੁੰਡੇ ਖੁੱਚਾਂ ਖੁੰਡੇ ਖੁੱਚਾਂ, ਮੱਥਾ ਉੱਭਰਿਆ ਹੋਇਆ, ਪੂਛ ਖੁੱਚਾਂ ਤੋਂ ਨੀਵੀਂ, ਲੇਵਾ ਭਾਰਾ, ਥਣ ਲੰਮੇ ਤੇ ਠੀਕ ਵਿੱਥ ਵਿੱਚ, ਸੂਏ ਦਾ ਦੁੱਧ ਬਾਈ ਸੌ ਤੋਂ ਪੱਚੀ ਸੌ ਲੀਟਰ, ਫੈਟ ਸੱਤ ਪ੍ਰਤੀਸ਼ਤ। ਇਹ ਮੁਰਾ ਦੀ ਨਿਸ਼ਾਨੀ ਆ ਦੋਸਤੋ। ਅੱਗੇ ਆ ਜਾਂਦੀ ਆ ਬਾਈ ਨੀਲੀ ਰਾਵੀ। ਜਿਹੜੀ ਨੀਲੀ ਰਾਵੀ ਆ ਇਹਦੇ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਗਾ। ਜਨਮ ਸਥਾਨ ਮਿੰਟਗੋਬਰੀ, ਇਹ ਵੀ ਪਾਕਿਸਤਾਨ ਦੀ ਨਸਲ ਆ ਦੋਸਤੋ ਜਿਹੜੀ ਨੀਲੀ ਰਾਵੀ ਹੈ। ਤੇ ਰੰਗ ਇਹਦਾ ਵੀ ਕਾਲਾ, ਅੱਖਾਂ ਬਿੱਲੀਆਂ, ਮੱਥੇ ਉੱਪਰ ਚਿੱਟਾ ਫੋਲ, ਪੂਛ ਦਾ ਚੌਰ ਚਿੱਟਾ, ਗੋਡਿਆਂ ਅਤੇ ਖੁੱਚਾਂ ਥੱਲਿਓਂ ਲੱਤਾਂ ਸਫੇਦ, ਕੱਦ ਦਰਮਿਆਨਾ, ਮੱਥਾ ਉੱਭਰਿਆ ਹੋਇਆ, ਸਿੰਗ ਭਾਰੇ, ਸੂਏ ਦਾ ਦੁੱਧ ਅਠਾਰਾਂ ਸੌ ਤੋਂ ਦੋ ਹਜ਼ਾਰ ਲੀਟਰ, ਫੈਟ ਸੱਤ ਪ੍ਰਤੀਸ਼ਤ। ਇਹ ਇਹਦੇ ਬਾਰੇ ਦੋਸਤੋ ਜਾਣਕਾਰੀ ਹੈ। ਤੇ ਇਹ ਇਹਨਾਂ ਨੇ ਇੱਦਾਂ ਮਾਡਲ ਬਣਾਇਆ ਹੋਇਆ ਹੈਗਾ, ਠੀਕ ਹੈ ਜੀ। ਸਾਰੀ ਜਾਣਕਾਰੀ ਦਿੱਤੀ ਹੈ ਤੇ ਜਿਹੜੀਆਂ ਤੁਹਾਨੂੰ ਮੈਂ ਨਿਸ਼ਾਨੀਆਂ ਦੱਸਤੀਆਂ ਵੀ ਜਾਣਕਾਰੀ ਦਿੱਤੀ ਵੀ ਕਿਹੜਾ ਪਸ਼ੂ ਕਿੱਥੋਂ ਆਇਆ, ਕੀ ਗੱਲਬਾਤ ਆ, ਇਹ ਸਾਰਾ ਇਸ ਮਾਡਲ ਦੇ ਵਿੱਚ ਜਿਹੜਾ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਆ। ਸੋ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ ਵੱਧ ਤੋਂ ਵੱਧ। Thank you, ਸ਼ੁਕਰੀਆ।